ਨਸ਼ਿਆਂ ਉਲਾਕੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਛੇੜੀ ਗਈ ਮੁਹਿੰਮ ਲਗਾਤਾਰ ਆਪਣਾ ਅਸਰ ਦਿਖਾਈ ਦਿੰਦੀ ਨਜ਼ਰ ਆ ਰਹੀ ਹੈ ਜਿਸ ਨੂੰ ਲੈ ਕੇ ਪੁਲਿਸ ਵੱਲੋਂ ਸੁਨਾਮ ਦੇ ਵਿੱਚ ਵੱਡਾ ਐਕਸ਼ਨ ਕੀਤਾ ਗਿਆ ਇਸ ਨਸ਼ੇ ਦਾ ਕਾਰੋਬਾਰ ਕਰਨ ਵਾਲੀ ਔਰਤ ਦੀ ਆਲੀਸ਼ਾਨ ਕੋਠੀ ਨੂੰ ਕਮਪਟੈਂਟ ਅਥਾਰਟੀ ਦਿੱਲੀ ਤੋਂ ਮਨਜ਼ੂਰ ਲੈ ਕੇ ਅਟੈਚ ਕੀਤਾ ਗਿਆ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਹਰਵਿੰਦਰ ਸਿੰਘ ਖੈਰਾ ਨੇ ਦੱਸਿਆ ਕਿ ਐਸਐਸਪੀ ਸਰਦਾਰ ਸਰਤਾ ਸਿੰਘ ਚਾਲਦੇਵਿਸ਼ ਨੇ ਨਿਰਦੇਸ਼ਾ ਦਿੱਤਾ ਹੈ ਤੇ ਉਹਨਾਂ ਦੀ ਮਿਹਨਤ ਸਦਕਾ ਪੁਲਿਸ ਨੇ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਹੋਏ ਲਖਵਿੰਦਰ ਕੌਰ ਉਰਫ ਲਖੋਇਂਦਰਾ ਬਸਤੀ ਸੁਨਾਮ ਜਿਲ੍ਹਾ ਸੰਗਰੂਰ ਜੋ ਭਾਰੀ ਮਾਤਰਾ ਵਿੱਚ ਨਸ਼ੇ ਦਾ ਕਾਰੋਬਾਰ ਕਰਦੀ ਹੈ ਜਿਸ ਤੇ ਨਸ਼ਾ ਸਬੰਧੀ ਕਈ ਮੁਕੱਦਮੇ ਦਰਜ ਹਨ ਜਿਸ ਨੇ ਨਸ਼ੇ ਦਾ ਕਾਰ जीटीसी ओकमाई ਨਾਲ ਮੀਨਾਕਸ਼ੀ ਕਲੋਨੀ ਵਿੱਚ ਆਲਿਸ਼ਾਨ ਕੋਠੀ ਪਈ ਸੀ ਜਿਸ ਦਾ ਪ੍ਰਾਪਰਟੀ ਅਟੈਚ ਸੰਬੰਧੀ ਕੇਸ ਇਜ਼ਤਿਹਾਰਕਾਰ ਕੰਪਟੈਂਟ ਅਥਾਰਟੀ ਦਿੱਲੀ ਨੂੰ ਪੇਜ ਗਿਆ ਸੀ ਜੋ ਕੰਟੈਂਪਟ ਅਥਾਰਟੀ ਦਿੱਲੀ ਵੱਲੋਂ ਲਖਵਿੰਦਰ ਕੌਰ ਲਖੋਦੀ ਮੀਨਾਕਸ਼ੀ ਕਲੋਨੀ ਵਿੱਚ ਪਾਈ ਆਲਿਸ਼ਾਨ ਕੋਠੀ ਨੂੰ ਅਟੈਚ ਕੀਤਾ ਗਿਆ ਇਸ ਮੌਕੇ ਸਰਦਾਰ ਹਰਵਿੰਦਰ ਸਿੰਘ ਖਹਿਰਾ ਅਤੇ थाना ਮੁਖੀ ਪ੍ਰਤੀਕ ਜਿੰਦਲ ਨੇ ਦੱਸਿਆ ਕਿ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇਗੀ वरुण ਵਾਂਸਲ ਕੇ ਆਜੀ ਨਿਊਜ਼ ਨੈਟਵਰਕ ਕੀ ਕਿ ਲਖਵਿੰਦਰ कौर ਲਖੋ ਵਾਈਫ ਆਫ ਜੱਗਾ ਸਿੰਘ ਇਹਦੀ ਇੰਦਰਾਬਸਤੀ ਰਿਆਨ ਵਾਲੀ ਆ ਤੇ ਇਹਦਾ ਘਰ ਉੱਥੇ ਬਣਾਇਆ ਸੀਗਾ ਛੋਟਾ ਜਿਹਾ ਘਰ ਇਹਦਾ ਪਰ ਉਹਨੇ ਮਨਾਕਸ਼ੀ ਕਲੋਨੀ ਦੇ ਵਿੱਚ ਹੁਣ ਇੱਕ ਇਹ ਵੇਖੋ ਇਹ ਛੋਟਾ ਘਰ ਜਿੱਥੇ ਸੀ ਜਿੱਥੇ ਰਹਿੰਦੀ ਸੀ ਇੰਦਰਾਬਸਤੀ ਬਾਹਰਲਾ ਬੇੜਾ ਜਿਹੜਾ ਸੀ ਛੋਟਾ ਜਿਹਾ ਘਰ ਸੀਦਾ ਜਿਹੜੀ ਕਿ ਇੱਕ ਜੱਗ ਕਬਜ਼ੇ ਵਾਲੀ ਜਗ੍ਹਾ ਸੀ ਜਿਹਦੇ ਵਿੱਚ ਮੰਡੀ ਕਰਨ ਦੇ ਮੋੜ ਦੀ ਜਗ੍ਹਾ ਸੀ ਉਹਦੇ ਵਿੱਚ ਘਰ ਸੀਗਾ ਹੁਣ ਇਸ ਲੇਡੀ ਨੇ ਆਪਣੇ ਇਸ ਕਾਲੇ ਧੰਦੇ ਤੋਂ ਉਹਦੇ ਤੇ ਦੇ ਕਰੀਬ 10 ਮਕਦਮੇ ਦੇ ਖਾਫ ਦਰਦੇ ਨੇ ਇਸ ਜਿਹੜੀ ਨੇ ਆਪਣਾ ਨਸ਼ਾ ਵੇਚ-ਵੇਚ ਕੇ ਇਹਨੇ ਇੱਕ ਪੈਸੇ ਇਕੱਠੇ ਕਰਕੇ ਕੋਠੀ ਤੀ ਬਣਦਰੀ। ਜਮਨ ਕੋਠੀ ਆ। ਆਮ بڑے ਮੋٹے ਬੰਦੇ ਦੀ ਹੋ ਨਹੀਂ ਸਕਦੀ ਜਿਹਦੇ ਕੋਈ ਵੀ ਦੁਕੀ ਦੀ ਇਨਕਮ ਨਹੀਂ ਹੈ। ਕੋਈ ਦੇ ਕੋ ਪ੍ਰੋਪਰਟੀ ਨਹੀਂ ਹੈਗੀ। ਫਿਰ ਇਹ ਕੋ ਕਲਾ ਨਸ਼ੇ ਦਾ ਕਾਰੋਬਾਰ ਚ ਕਰਕੇ ਨੇ ਹੁਣ ਇਹ ਕੋਠੀ ਬਣਾਈ ਸੀਗੀ। ਇਹਦੇ ਖਿਲਾਫ ਅਸੀਂ ਕੇਸ ਤਿਆਰ ਕਰਕੇ ਕੰਪਿਟੈਂਟ ਅਥਾਰਟੀ ਨੂੰ ਭੇਜਿਆ ਸੀ। ਤੇ ਕੰਪਿਟੈਂਟ ਅਥਾਰਟੀ ਵੱਲੋਂ ਜਿਹੜੀ ਨੋਟਿਸ ਦਿੱਤਾ ਗਿਆ। ਹੈਰਾਨੀ ਵਾਲੀ ਗੱਲ ਇਹ ਸੀ ਕਿ ਇਹਦੇ ਜਿਹੜੇ ਵਕੀਲ ਸਾਹਿਬ ਨੇ ਵੀ ਉਹਦਾ ਜਵਾਬ ਦਿੱਤਾ ਗਿਆ। ਅਥਾਰਟੀ ਨੂੰ ਪਰ ਸਾਡੇ ਐਸਐਸਓ ਪ੍ਰਤੀਕ ਜਿੰਦਲ ਵੱਲੋਂ ਜਿਹੜੀ ਖਲਾਫੀ ਕਰਦੇ ਹੋਏ ਇਸ ਲੇਡੀ ਦੀ ਦੋ ਵਾਰਾਂ ਵੀਸੀ ਹੋਈ ਦੋ ਵਾਰਾਂ ਨੂੰ ਹਾਈ ਕੋਰਟ ਤੋਂ ਇਥੇ ਥੋੜੀ ਜਾਣਾ ਪਿਆ ਔਰ ਜੋ ਸਾਡੇ ਐਸਐਸਪੀ ਸਾਹਿਬ ਵੱਲੋਂ ਕੋ ਸਾਡੇ ਡੀਜੀਪੀ ਸਾਹਿਬ ਵੱਲੋਂ ਜੋ ਸਰਕਾਰ ਵੱਲੋਂ ਜੋ ਤਨਖਾਸ਼ੇ ਵਿਰੋਧ ਕੰਮ ਕੀਤਾ ਜਾ ਰਿਹਾ ਉਹਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਦੀ ਸ਼ੁਰੂ ਕੀਤਾ ਗਿਆ ਸੀਗਾ ਜਿਹਦੇ ਵਿੱਚ ਸਾਡੇ ਸਮਾਗ ਵਿੱਚ ਜਿਹੜੀ ਪ੍ਰਾਪਰਟੀ ਆਈਡੈਂਟੀਫਾਈ ਕੀਤੀ ਗਈ ਸੀਗੀ ਇਹ ਹੁਣ ਉਹਦੇ ਵਿੱਚ ਅਸੀਂ ਇਹਨੂੰ ਅਟੈਚ ਕਰ ਰਹੇ ਹਾਂ ਦੋਏ ਦੇ ਬੈਂਕ ਖਾਤੇ ਸੀਗੇ ਉਹ ਡੈਕਟ ਕਰ ਰਹੇ ਹਾਂ ਜੋ ਅਥਾਰਟੀ ਵੱਲੋਂ ਆਏ ਨੇ ਹੋ ਕੇ ਉਸ ਤੋਂ ਇਲਾਵਾ ਇਹਦੇ ਖਿਲਾਫ 10 ਮਕਦਮੇ ਦਰਜ ਸੀਗੇ 237 ਬੜਾ 23 ਮਕਦਮਾ ਜਿਹਦੇ ਵਿੱਚ 266 ਗ੍ਰਾਮ ਟੈਟਾ ਇਹਨੂੰ ਪੜਿਆ ਗਿਆ ਸੀਗਾ ਉਹ ਹੁਣੇ ਸਰਹੂਰ ਜੇਲ੍ਹ ਦੇ ਵਿੱਚ ਬੰਦਾ ਹੈ ਉਹਦੇ ਵਿੱਚ ਦਾ ਖਿਲਾਫ ਕੇਸ ਚੱਲ ਰਿਹਾ ਔਰ ਉਸ ਤੋਂ ਇਲਾਵਾ ਜੋ ਸਾਡੇ ਇੱਥੇ ਸ਼ਹਿਰ ਦੇ ਵਿੱਚ ਅਸੀਂ ਜੋ ਕਰਿਆ ਹੋਇਆ ਸੀਗਾ ਕੇਸ ਦੇ ਵਿੱਚ ਅੰਦੀ ਨੂੰ ਲੈ ਕੇ ਜਿਉਂਦੀ ਸਾਡੀ ਮੁਹਿੰਮ ਸ਼ੁਰੂ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਜੁਧ ਨਸ਼ੇ ਵਿਰੁੱਧ ਉਹਨੂੰ ਲੈ ਕੇ ਸੀ ਹੋਣਕ ਪੁਰਾਦੇ ਕਰੀਬ ਸਾਡੇ ਮੁਕੰਮਲੇ ਦਾ ਤੇ 20 ਪਰਵੇਂ ਦਸ ਹੋਏ ਨੇ 53 ਸੀ ਦੋਸ਼ੀ ਗ੍ਰਿਫਤਾਰ ਕੀਤੇ ਨੇ ਜੋ ਅਸੀਂ ਫੜਫੜ ਕੇ ਦਿਲਾ ਚੁੱਕੇ ਜੇ ਨੇ ਉਸ ਤੋਂ ਇਲਾਵਾ 27 ਐਨਡੀ ਦੇ ਮੁਤਾਬਕ ਅੱਜ ਪੰਜ ਮਾਮਲੇ ਦਰਜ ਕੀਤੇ ਨੇ ਜਿਹੜੇ ਆਮ ਬੰਦੇ ਬਹਿ ਕੇ ਇੱਥੇ ਬਾਹਰੋਂ ਆ ਕੇ ਪੀਂਦੇ ਸੀਗੇ ਕੋਈ ਸ਼ਹਿਰ ਦੇ ਸੀਗੇ ਉਹਨਾਂ ਨੂੰ ਲਾ ਕੇ 16 ਜਿਹੜੇ ਬੰਦੇ ਨੇ ਦੋਸ਼ੀ ਜਿਹੜੇ ਨੇ ਅਸੀਂ ਦੇਲ ਦਿੱਤੇ ਨੇ ਉਸ ਤੋਂ ਇਲਾਵਾ 41 ਬੰਦੇ ਜਿਹੜੇ ਨੇ ਨਸ਼ਾ ਚੋਣ ਕੇਂਦਰਾਂ ਦੇ ਨਸ਼ੀ ਵੇਚਦੇ ਵ ਦਵਾਈ ਵਾਸਤੇ ਦੋ ਬੰਦੇ ਜਿਹੜੇ ਸੀ ਅਸੀਂ ਤਾਕਤ ਕਰਾਏ ਨੇ ਜਿਹੜਾ ਜ਼ਿਆਦਾ ਨਸ਼ਾ ਕਰਦੇ ਸੀ ਸਾਡੇ ਤੇ ਕਾਬਤਾ ਪਰ ਇਸ ਤੋਂ ਇਲਾਵਾ 993 ਨੂੰ ਪਹੁੰਚਿਆ ਹੋਇਆ ਉਹ ਕਿਸੇ ਭੇਜੇ ਸੀਗੇ ਉਸ ਤੋਂ ਇਲਾਵਾ ਨਸ਼ੇ ਦੇ کاروبار ਤੋਂ ਜਿਵੇਂ ਕਿ ਇੱਕ ਤਾਂ ਇਹ ਰੇਡ ਹੋ ਗਈ ਇਸ ਤੋਂ ਇਲਾਵਾ ਮੁਸੀ ਚੰਦਰ ਕੌਰ ਆ ਪੂਰੀ ਅਸੀ ਤੇਰੀ 25 ਲੱਖ ਰੁਪਏ ਦੀ ਪ੍ਰਾਪਰਟੀ ਉਹਦੇ ਅੱਜ ਕੱਲ੍ਹਈ ਗਈ ਇਹ ਜਿਹੜੀ ਗੁੱਠੀ ਆ ਮਨਵਿੰਦਰ ਕੌਰ ਲੱਖੋ ਦੀ ਇਹ 45 ਲੱਖ ਦੇ ਕੀਮਤ ਦੀ ਪ੍ਰਾਪਰਟੀ ਜਿਹੜੀ ਵੈਲਿਊ ਪਈ ਹੋਈ ਆ ਇਹ ਫ੍ਰੀਜ਼ ਕਰਾਈ ਹੋਈ ਆ ਔਰ ਇਸ ਤੋਂ ਇਲਾਵਾ ਅੱਗੇ ਵੀ ਹੁਣ ਜਿਹੜਾ ਸਾਡੇ ਸ੍ਰਾਮ ਸ਼ਹਿਰ ਦੇ ਵਿੱਚ ਤੇ ਸੀ ਉਹ ਜੋ ਸਰਕਾਰ ਵੱਲੋਂ ਜੁੱਧ ਨਸ਼ੇ ਵਿਰੁੱਧ ਉਦੇ ਵੱਲੋਂ ਡੀਜੀਪੀ ਸਾਹਿਬ ਸਾਡੇ ਵੱਲੋਂ ਪੀਐਸਟੀ ਸਾਹਿਬ ਸਾਡੇ ਸਰਕਾਰ ਦੇ ਚੈਨ ਕੋਲ ਜਿਹੜਾ ਸਾਨੂੰ ਪੇਸ਼ਾਨਾ ਦੇ ਮਿਲੇ ਹੋਏ ਨੇ ਇਸ ਚੀਜ਼ ਦਾ ਟੋਟਲ ਖਾਤਮਾ ਕਰਨਾ ਉਹ ਖਾਦਮੇ ਨੂੰ ਅਸੀਂ ਵਜਨ ਬੰਨਦਾ ਪੰਜਾਬ ਪੁਲਿਸ ਵਜਨ ਬੰਨਦਾ ਔਰ ਕਿਸੇ ਵੀ ਕੀਮਤ ਵਿੱਚ ਕਿਸੇ ਸਮਗਲਦਾਰ ਨੂੰ ਕਿਸੇ ਨਸ਼ੀਏ ਤੇ ਕਾਰੋਬਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ ਔਰ ਫਿਰ ਆਪਦੇ ਮਾਪੇ ਰਹੀ ਬੇਨਤੀ ਕਰਨੀ ਚਾਹੁੰਦੇ ਲੋ ਕਿ ਕਿਸੇ ਪਰਿਵਾਰ ਦਾ ਕੋਈ ਬੱਚਾ ਇਸ ਦਲਦਲ ਵਿੱਚ ਗਿਆ ਆਇਆ ਸਾਡੇ ਕੋਲ ਆਵੇ ਸਾਨੂੰ ਦੱਸੀ ਅਸੀਂ ਦਾ ਇਲਾਜ ਕਰਾਵਾਂਗੇ ਫਰੀ ਆਫ ਕਾਸ ਇਲਾਜ ਹੋਵੇਗਾ ਟੈਸਟ ਪ੍ਰੋਪਰ ਹੋਣਗੇ ਉਹਦੇ ਪਰ ਫਿਰ ਵੀ ਜੇ ਉਹ ਨੀ ਆਵਾਜ ਆਉਂਦਾ ਉਹਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਕਿਸੇ ਵੀ ਕੀਮਤ ਤੇ ਕਿਸੇ ਵੀ ਕੀਮਤ ਦੇ ਨਸ਼ੇ ਦੇ ਕਾਰੋਬਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ ਇਸ ਵਿੱਚ ਡੀਐਸਪੀ ਸਾਹਿਬ ਨੇ ਕਦੋਂ ਤੋਂ ਕਾਰੋਬਾਰ ਕਰੇ ਜੀ ਹੋਰ ਵੀ ਕੋਈ ਇਹਦੇ ਨਾਲ ਮਿਲਿਆ ਹੋਇਆ ਸੀ ਇੱਕ ਅਲੀ ਲੇਡੀ ਕਰੀ ਸੀ ਕੀ ਸੀ ਸਰ ਜਿਹੜਾ ਕਿ ਬਿੱਡੋ ਲੇਡੀ ਆ ਜਿਹਦੇ ਤਿੰਨ ਬੱਚੇ ਨੇ ਦੋ ਲੜਕੇ ਇੱਕ ਲੜਕੀ ਆ ਉਹ ਆਪਣਾ ਉਧਰ ਮਿਹਨਤ ਕਰਦੇ ਨੇ ਇਹੀ ਉਹਨਾਂ ਨੂੰ ਪਰਵੇਸ਼ ਕਰ ਰਹੀ ਸੀ ਉਹਨਾਂ 'ਚ ਜੀ ਉਤੋਂ ਇਲਾਵਾ ਜਿਹੜਾ ਸਾਡੇ ਸ਼ਹਿਰ ਦੇ ਹੋਰ ਕਾਰੋਬਾਰੀ ਸਿਰੇ ਸੀਗੇ ਜਿਨ੍ਹਾਂ ਦੇ ਦੋ ਅਧਿਕਾਰ ਸੀ ਵੱਲੋਂ ਟਾ ਚੁੱਕੇ ਆ ਜਿਹੜੇ ਦੋ ਬੰਦੇ ਸਾਡੇ ਸਮੁਗਦਰ ਕੋਲੋਂ ਖੜੇ ਨਹੀਂ ਸੀ ਅੱਖ ਲੱਗਦੇ ਉਹਨਾਂ ਦੇ ਦੋਵਾਂ ਦੇ ਘਰ ਟਾ ਚੁੱਕੇ ਆ ਬਾਕੀ ਦੇ ਲੋਕਲ ਅਤੇ ਕਾਰੋਬਾਰੀ ਕਰਦੇ ਸੀ ਉਹਨਾਂ ਦੇ ਖਿਲਾਫ ਫਰਜ਼ੇ ਦਰਜ ਕੀਤੇ ਨੇ ਕਰੀਬ 52 ਦੇ ਕਰੀਬ ਅਸੀਂ ਬੰਦੇ ਕੇ ਜੇਲ੍ਹ ਚ ਭੁਜੇ ਹੋਏ ਨੇ ਜੀ ਇੱਕ ਪਿਛਲੇ ਦਿਨ ਧੱਗੇ ਵੀ ਹੋਇਆ ਸੁਨਾਮ ਦੇ ਤਿੰਨ ਬੰਦੇ ਘੱਡਾ ਪੁਲਿਸ ਨੂੰ ਫੜੇ ਜੀ ਇਹ ਫੀਮਲ ਕਰੀਬ 16 ਕਿਲੋ ਫੀਮਲ ਉਹਨਾਂ ਬਾਰੇ ਵੀ ਕੋਈ ਜਾਣਕਾਰੀ ਮਿਲੀ ਹੈ ਵੀ ਉਹਨਾਂ ਦਾ ਬੈਕਗ੍ਰਾਉਂਡ ਕੀ ਤੋਂ ਸੁਨਾਮ ਤੋਂ ਤਿੰਨ ਨਾ ਚਦੇ ਉਹਦੇ ਬਾਰੇ ਤੁਹਾਨੂੰ ਪਤਾ ਲੱਗਿਆ ਉਹ ਰੈਸਐਚਓ ਕੱਗਾਦ ਨਾਲੋਂ ਡੀਐਸਪੀ ਪਤrana ਨਾਲ ਅਸੀਂ ਕੁਨ ਕੋ ਕੋਸੀ ਕੇ ਜੋਗਨਾ ਨਹੀਂ ਕੀਤੀ ਆ ਪਹਿਲੋਂ ਵੀ ਉਹਨਾਂ ਜੇ ਕੋਈ ਵਰਕ ਇਹ ਕਰਦੇ ਸੀ ਕਿ ਕਿਸ ਨੂੰ ਕੋਨ ਮਿਲਦੇ ਸੀ ਕਿਹਨੂੰ ਦਿੰਦੇ ਸੀ ਉਹ ਸਾਡਾ ਦਰਾਨੇ ਤਫਸੀਲ ਉਹਨਾਂ ਨਾਲ ਗੱਲ ਕਰਕੇ ਪਤਾ ਕਰ ਰਹੇ ਹਾਂ ਇਹ ਬੀਬੀ ਦੇ ਲਈ ਕੋਈ ਕੁਥੀ ਅਟੈਚ ਕਰੀ ਕਿ ਹੋਰ ਵੀ ਕੁਝ ਅਟੈਚ ਕੀਤੇ ਹੈਗੇ ਦੋ ਬੈਂਕ ਅਕਾਊਂਟ ਸੀ ਇਹਦੇ ਜਿਹਦੇ ਜਦੋਂ ਸ਼ੁਰੂ ਕਰਿਆ ਸੀ ਕੇ 1.5 ਲੱਖ ਰੁਪਏ ਦਾ ਅਕਾਊਂਟ ਸੀਗਾ ਉਦੋਂ ਉਹ ਕੋ ਅਟੈਚ ਕਰੇ ਦੋ ਕਾਊਂਟ ਜੀ ਜੀ ਤੇ ਹੋਰ ਵੀ ਤਫਸੀਲ ਕੀਤੀ ਜਾ ਰਹੀ ਦੀ ਬਿਲਕੁਲ ਬਿਲਕੁਲ ਹੋਰ ਮਾਮਲੇ ਹੋਣਗੇ ਬਿਲਕੁਲ ਇਹਦੇ ਤੋਂ ਇਲਾਵਾ ਸਭ ਤੋਂ ਪਹਿਲੋਂ ਇਹਦੇ ਖਿਲਾਫ 2011 ਚ ਮੁਕਦਮਾ ਦਰਜ ਹੋਇਆ ਸੀਗਾ ਇੱਕ ਮੁਕਦਮਾ ਅਕਸਾਇਦਾ ਦਰਜ ਹੋਇਆ ਸੀਗਾ ਇੱਕ ਲੜਾਈ ਝਗੜੇ ਦਾ ਔਰ 8 ਮੁਕਦਮੇ ਦੇ ਖਿਲਾਫ ਐਨਡੀਐਸ ਵੀ ਦਰਜ ਹੋਏ ਠੀਕ ਹੈ ਜੀ ਹੋਰ ਵੀ ਦਰਾਨੇ ਪੜਤਾਲ ਜੋ ਕੀਤਾ ਸਾਹਮਣੇ ਆਉਣਗੀ ਉਹ ਅਖਰੀ ਕਾਰਵਾਈ ਸੀ ਸਰ ਇਹਦੇ ਨਸ਼ੇ ਦੇ ਕਾਰੋਬਾਰੀ ਨੂੰ ਨ ਕੀ ਸੰਦੇਸ਼ ਦੇਣਾ ਜਾਊਗਾ ਹੁਣ ਜਿਹਨੇ ਸਰਕਾਰ ਵੀ ਪੂਰੀ ਸ਼ਕਤੀ ਹੈ ਤੇ ਡੀਜੀਪੀ ਸਾਹਮਣੇ ਅੱਜ ਫਿਰ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਇਹ ਤੱਕ ਕਲੀਅਰ ਆ ਪਹਿਲੋਂ ਸੰਦੇਸ਼ ਦੇਣ ਦਾ ਸਮਾਂ ਪਹਿਲ ਹੁਣ ਸੰਦੇਸ਼ ਦੇਣ ਦਾ ਸਮਾਂ ਨਹੀਂ ਹੈਗਾ ਹੁਣ ਤਾਂ ਐਕਸ਼ਨ ਦਾ ਸਮਾਂ ਆ ਗਿਆ ਹੁਣ ਕਿਸੇ ਵੀ ਸਮਗਲਰ ਨੂੰ ਕਿਸੇ ਵੀ ਕੀਮਤ ਤੇ ਸੰਦੇਸ਼ ਵਾਲਾ ਕੰਮ ਤਾਂ ਖਤਮ ਹੀ ਹੋ ਗਿਆ ਹੁਣ ਹੁਣ ਤਾਂ ਜਿਹੜੇ ਜਿਹੜੇ ਫੜਾਂਗੇ ਜੋ ਜੋ ਮਿਲੀ ਗਿਆ ਤੇਵੇਂ ਤੇਵੇਂ ਕਾਰਵਾਈ ਕੀਤੀ ਜਾਵੇਗੀ ਜਿਵੇਂ ਜਿਵੇਂ ਬਿਲਡਿੰਗਾਂ ਬਣਾਈਆਂ ਪ੍ਰਾਪਰਟੀਆਂ ਮਿਲੀ ਗਈਆਂ ਉਹ ਅਟੈਚ ਕੀਤੀਆਂ ਜਾਣਗੀਆਂ ਜਾਂ ਟਾਈਆਂ ਜਾਣਗੀਆਂ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ੍ਰੀ ਸਾਈ ਗਰੁੱਪ ਆਫ ਇੰਸਟੀਟਿਊਟਸ